ਪੰਜਾਬ ਦੇ ਲੋਕ ਗਾਇਕੀ ਤੇ ਕਿੱਸੇ ਗਾਥਾਵਾਂ ਦਾ ਇੱਕ ਅਹਿਮ ਹਿੱਸਾ ਜੁਗਨੀ, ਜੋ ਨਾ ਸਿਰਫ ਪੁਰਾਣੇ ਸਮਿਆਂ ਵਿੱਚ ਬਾਣ ਵਾਲੇ ਮੰਜਿਆਂ ਉੱਤੇ ਸਪੀਕਰਾਂ ਨਾਲ ਸਜੇ ਅਖਾੜਿਆਂ ਦੀ ਸ਼ਾਨ ਬਣਦੀ ਰਹੀ, ਬਲਕਿ ਅੱਜ ਉਸ ਨੂੰ ਨਵੇਂ ਜ਼ਮਾਨੇ ਦੇ ਗਾਇਕ ਵੀ ਬੜੇ ਮਾਣ ਨਾਲ ਆਪਣੀਆਂ ਧੁਨਾਂ ਵਿੱਚ ਗਾਉਂਦੇ ਨੇ। ਪਰ ਕੀ ਤੁਸੀਂ ਜਾਣਦੇ ਹੋ ਕਿ ਪੰਜਾਬੀ ਵਿਰਸੇ ਦਾ ਇੰਨਾ ਗੂੜ੍ਹਾ ਰੰਗ ਜੁਗਨੀ ਉੱਤੇ ਕਿਵੇਂ ਚੜ੍ਹਿਆ? ਗੱਲ ਅਸਲ 'ਚ ਉੱਨੀ ਸੌ ਛੇ ਦੀ ਹੈ, ਜਦ ਪੂਰਾ ਹਿੰਦੁਸਤਾਨ ਗੁਲਾਮੀ ਦੀਆਂ ਜੰਜੀਰਾਂ ਨਾਲ ਜਕੜਿਆ ਹੋਇਆ ਸੀ ਤੇ ਬਰਤਾਨੀਆ ਸਰਕਾਰ ਕੁਈਨ ਵਿਕਟੋਰੀਆ ਦੀ ਰਹਿਨੁਮਾਈ ਹੇਠ ਸ਼ਾਸਨ ਦੇ ਪੰਜਾਹ ਸਾਲ ਯਾਨੀ ਜੁਬਲੀ ਪੂਰੀ ਕਰ ਚੁੱਕੀ ਸੀ। ਇਸ ਮੌਕੇ ਨੂੰ ਜਸ਼ਨ ਵਜੋਂ ਮਨਾਉਣ ਲਈ ਅੰਗਰੇਜ਼ ਸਰਕਾਰ ਨੇ ਇੱਕ ਮਸ਼ਾਲ ਜਲਾ ਕੇ ਪੂਰੀ ਦੁਨੀਆ ਦੇ ਹਰ ਉਸ ਕੋਨੇ ਵਿੱਚ ਲੈ ਕੇ ਜਾਣ ਦਾ ਫੈਸਲਾ ਲਿਆ, ਜਿੱਥੇ-ਜਿੱਥੇ ਉਸ ਦੀ ਹਕੂਮਤ ਦਾ ਸਿੱਕਾ ਚੱਲਦਾ ਸੀ। ਪੰਜਾਬ ਪਹੁੰਚਣ ਤੋਂ ਪਹਿਲਾਂ ਜਸ਼ਨ ਦੀਆਂ ਤਿਆਰੀਆਂ ਨੂੰ ਪੂਰਾ ਕਰਨ ਲਈ ਮਾਝੇ ਦੇ ਦੋ ਅਨਪੜ੍ਹ ਪਰ ਬੇਹੱਦ ਮਸ਼ਹੂਰ ਲੋਕ ਗਾਇਕ ਬਿਸ਼ਨਾ ਤੇ ਮੰਡਾ ਨੂੰ ਮਸ਼ਾਲ ਦੇ ਨਾਲ-ਨਾਲ ਪੰਜਾਬ ਦੇ ਹਰ ਉਸ ਜ਼ਿਲ੍ਹੇ ਵਿੱਚ ਅਖਾੜੇ ਲਾਉਣ ਨੂੰ ਕਿਹਾ ਗਿਆ, ਜਿੱਥੇ-ਜਿੱਥੇ ਮਸ਼ਾਲ ਲੈ ਕੇ ਜਾਣੀ ਸੀ। ਪਰ ਪੜ੍ਹੇ ਲਿਖੇ ਨਾ ਹੋਣ ਕਰਕੇ ਦੋਵਾਂ ਗਾਇਕਾਂ ਨੇ ਜੁਬਲੀ ਸ਼ਬਦ ਨੂੰ ਜੁਗਨੀ ਬਣਾ ਦਿੱਤਾ। ਢੱਡ ਤੇ ਕਿੰਗਰੀ ਵਜਾਉਂਦੇ ਹੋਏ ਦੋਵੇਂ ਲੋਕ ਗਾਇਕ ਹਰ ਵਾਰ ਜੁਗਨੀ ਦੀ ਸ਼ੁਰੂਆਤ ਉਸ ਜਗ੍ਹਾ ਦੇ ਨਾਮ ਨਾਲ ਕਰਦੇ, ਜਿੱਥੇ ਉਸ ਵੇਲੇ ਜੁਗਨੀ ਯਾਨੀ ਕਿ ਜੁਬਲੀ ਵਾਲੀ ਮਸ਼ਾਲ ਮੌਜੂਦ ਹੁੰਦੀ।
ਹਾਏ ਸੋਹਣਿਆ ਵੇ ਤੇਰੀ ਜੁਗਨੀ, ਪੱਟ ਹੋਣਿਆ ਵੇ ਤੇਰੀ ਜੁਗਨੀ।
ਸਮਾਂ ਆਪਣੀ ਚਾਲ ਚੱਲਦਾ ਰਿਹਾ ਤੇ ਇੱਕ ਭੋਲੀ ਜਿਹੀ ਗਲਤੀ ਨਾਲ ਉਕਰਿਆ ਸ਼ਬਦ ਜੁਗਨੀ ਅੱਜ ਪੂਰੀ ਦੁਨੀਆ ਵਿੱਚ ਪੰਜਾਬੀ ਵਿਰਸੇ ਦਾ ਪਰਛਾਵਾਂ ਬਣ ਚੁੱਕਾ ਹੈ।